ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਮੈਂ ਨਹਾ ਕੇ ਤੇ ਹੁਣ ਆਪਾਂ ਕਰਦੇ ਹਾਂ ਜੀ ਦੁਕਾਨ ਓਪਨ ਤੇ ਚੱਲਦੇ ਹਾਂ ਦੁਕਾਨ ਦੇ ਵਿੱਚ। ਤੇ ਬਾਕੀ ਦਿਨੇ ਮਿਲਦੇ ਹਾਂ ਜੀ ਆਪਾਂ ਕੀ ਕੀ ਕਰਨ, ਕਿੱਧਰ ਨੂੰ ਜਾਣਾ, ਤੇ ਦਿਨੇ ਮਿਲਦੇ ਹਾਂ ਬਲੌਗ ਦੇ ਵਿੱਚ। ਲਓ ਜੀ, ਆਪਾਂ ਦੁਕਾਨ ਕਰ ਲਈ ਓਪਨ ਤੇ ਅਗਰਬੱਤੀ ਆਪਾਂ ਨੇ ਜਲਾਤੀ, ਦੇਖ ਸਕਦੇ ਹਾਂ। ਤੇ ਹੁਣ ਆਪਾਂ ਲਾਵਾਂਗੇ ਡਿਊਟੀ ਪੂਰਾ ਦਿਨ ਦੁਕਾਨ ਦੇ ਵਿੱਚ ਤੇ ਇੱਥੇ ਹੀ ਬਹਿੰਦੇ ਹਾਂ। ਬਾਕੀ ਦਿਨੇ ਜੇ ਕਿਧਰੇ ਜਾਣਾ ਹੋਇਆ ਤਾਂ ਜ਼ਰੂਰ ਦਿਖਾਵਾਂਗੇ। ਲਓ ਜੀ, ਆਪਾਂ ਚੱਲਿਆਂਗੇ ਖੇਤ ਨੂੰ ਰੋਟੀ ਲੈ ਕੇ। ਤੇ ਅੱਜ ਖੇਤ ਕਰਦੇ ਤੇ ਥੋੜਾ ਜਿਹਾ ਕੰਮ ਸਦੇਹਾਂ ਦੇ ਆਏ ਨੇ ਸਵੇਰ ਦੇ, ਤੇ ਹੁਣ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਰੋਟੀ ਫੜਾ ਜਾ ਵੀ ਸਾਨੂੰ ਇੱਥੇ ਟਾਈਮ ਲੱਗ ਜੂਗਾ। ਤੇ ਆਪਾਂ ਚੱਲੇ ਹਾਂ ਜੀ ਖੇਤ ਨੂੰ ਤੇ ਹੁਣ ਮਿਲਦੇ ਹਾਂ ਤੁਹਾਨੂੰ ਖੇਤ ਜਾ ਕੇ। ਇਹ ਆਪਣੇ ਖੇਤਾਂ ਦਾ ਰਾਸਤਾ ਜੀ। ਆਪਾਂ ਪਹੁੰਚ ਗਏ ਹਾਂ ਖੇਤ। ਦੇਖੋ ਜੀ ਆਪਣੀ ਬਾੜੀ ਕਾਫੀ ਦਿਨਾਂ ਬਾਅਦ ਦਿਖਾ ਰਹੇ ਹਾਂਗੇ। ਆਪਣੀ ਮੂੰਗੀ, ਜਿੱਥੇ ਇੱਕ ਹੁੰਦਾ ਤੇ ਉੱਥੇ ਮੂੰਗੀ ਬੀਜਤੀ ਤੀ, ਦੇਖੋ ਕਿੰਨੀ ਸੋਹਣੀ ਖੜੀ ਹੈ। ਤੇ ਆ ਛੋਲਿਆਂ ਵਾਲਾ ਹਜੇ ਵਿਹਲਾ ਪਿਆ, ਚ ਆਪਾਂ ਕੁਛ ਨਹੀਂ ਲਾਇਆ। ਆਹ ਚੌਲੇ ਦੀਆਂ ਫਲੀਆਂ, ਮਿਰਚਾਂ ਦੇਖੋ ਜੀ। ਲਓ ਜੀ, ਮੈਂ ਖੜਾ ਆਪਣੇ ਸੂਏ ਦੇ ਪੁਲ ਤੇ। ਦੇਖੋ ਕਿੱਡਾ ਭਾਰੀ ਬਰੋਟਾ ਹੈ ਇੱਥੇ, ਬਹੁਤ ਜ਼ਿਆਦੇ, ਦੇਖ ਸਕਦੇ ਹੋ ਤੁਸੀਂ। ਇਹ ਨਹਿਰੀ ਮਹਿਕਮੇ ਦੀ ਕੋਠੀ ਬਣੀ ਹੋਈ ਹੈ ਤੇ ਇੱਥੇ ਬਹੁਤ ਸੰਘਣੀ ਛਾਂ ਹੈਗੀ। ਇੱਧਰ ਸੂਆ ਹੈਗਾ ਨਾਲ, ਤੇ ਸੂਏ ਦੇ ਵਿੱਚ ਪਾਣੀ ਕਰਕੇ ਠੰਡੀ ਠੰਡੀ ਆਉਂਦੀ ਹੈਗੀ ਹਵਾ, ਆਪਾਂ ਨੂੰ ਬਹੁਤ ਵਧੀਆ ਲੱਗਦਾ। ਦੇਖ ਸਕਦੇ ਹੋ ਤੁਸੀਂ ਕਿੰਨੀ ਜਗ੍ਹਾ ਦੇ ਵਿੱਚ ਛਾਂ ਹੈਗੀ ਤੇ ਬਰੋਟਾ ਦੇਖੋ ਸੂਏ ਦੇ ਦੂਸਰੀ ਪਾਰ ਤੱਕ ਜਾਣ ਵਾਲਾ ਹੋਇਆ ਪਿਆ ਹੈਗਾ। ਦੇਖੋ ਕਿੱਡੇ ਕਿੱਡੇ ਟਾਹਣੇ ਨੇ ਬਰੋਟੇ ਦੇ, ਬਹੁਤ ਪੁਰਾਣਾ ਹੈਗਾ ਤੇ ਬਹੁਤ ਵਧੀਆ ਠੰਡੀ ਠੰਡੀ ਹਵਾ ਆਉਂਦੀ ਹੈ ਜਿੱਥੇ ਮਨ ਲੱਗਦਾ ਖੜ ਕੇ, ਜੀ ਕਰਦੇ ਵੀ ਇੱਥੇ ਹੀ ਖੜੇ ਰਹੇ। ਇੱਕ ਬਰੋਟਾ ਉਹ ਦੂਸਰੀ ਸਾਈਡ ਹੈਗਾ ਜੀ, ਉਹ ਵੀ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਹੈ। ਤੇ ਦੇਖੋ ਜੀ, ਤੇ ਹੁਣ ਮੈਂ ਖੇਤ ਰੋਟੀ ਫੜਾ ਕੇ ਚੱਲਿਆ ਸੀਗਾ ਘਰ ਨੂੰ, ਤੇ ਆਪਾਂ ਚੱਲਦੇ ਆਂਗੇ ਘਰ। ਇੱਧਰ ਨਹਿਰੀ ਮਹਿਕਮੇ ਦੀ ਕੋਠੀ ਦੇਖ ਸਕਦੇ ਹਾਂ, ਪੁਰਾਣੀ ਨਿੱਕੀਆਂ ਇੱਟਾਂ ਦੀ। ਤੇ ਹੁਣ ਮਿਲਦੇ ਹਾਂ ਜੀ ਘਰ ਜਾ ਕੇ। ਲਓ ਜੀ, ਆਪਾਂ ਆ ਗਏ ਘਰ ਤੇ ਰੋਟੀ ਆਪਾਂ ਫੜਾਇਆ ਏ। ਤੇ ਰਸਤੇ ਦੇ ਵਿੱਚ ਸਾਨੂੰ ਆਪਣੇ ਪੁਰਾਣੇ ਰੁੱਖ ਵੀ ਦਿਖਾਏ ਸੂਏ ਦੇ ਉੱਤੇ। ਤੇ ਮੇਰਾ ਉੱਥੇ ਬਹੁਤ ਜੀ ਕਰਦਾ ਹੁੰਦਾ ਖੜ੍ਹਨ ਨੂੰ, ਮੈਂ ਖੜ੍ਹ ਜਾਂਦਾ ਹੁੰਦਾ ਜੀ ਇਕੱਲਾ ਹੁੰਦਾ। ਤੇ ਅੱਜ ਵੀ ਮੈਂ ਪੰਜ ਚਾਰ ਮਿੰਟ ਉੱਥੇ ਖੜ੍ਹ ਕੇ ਆਇਆ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ, ਵਧੀਆ ਲੱਗਦਾ ਇੱਦਾਂ।
ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਅੱਜ ਵਾਲੇ ਕਮੈਂਟਾਂ ਦੇ ਬਲੌਗ ਅਤੇ ਰਾਤ ਵਾਲੇ ਤੇ ਜਿਹੜੇ ਕਮੈਂਟ ਆਏ ਨੇ ਉਹਨਾਂ ਦੀ ਰਿਪਲਾਈ। ਤੇ ਪਹਿਲਾ ਕਮੈਂਟ ਜੀ ਭੈਣ ਬਲਜੀਤ ਕੌਰ, ਹਰ ਰੋਜ਼ ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ। ਤੇ ਡੀਪੀ ਤੁਸੀਂ ਉਹਨਾਂ ਦੀ ਦੇਖ ਲਈ। ਤੇ ਦੂਸਰਾ ਆਪਾਂ ਨੂੰ ਕਮੈਂਟ ਆਇਆ ਸੀਗਾ ਜੀ ਬਾਈ ਬਬਲੂ ਸਿੰਘ, ਹਰ ਰੋਜ਼ ਕਮੈਂਟ ਕਰਦਾ ਬਾਈ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਬਹੁਤ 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 ਵਧੀਆ ਲੱਗਦਾ ਜਦ ਤੁਸੀਂ ਕਮੈਂਟ ਕਰਦੇ ਹੋ। ਤੇ ਤੀਸਰਾ ਕਮੈਂਟ ਭੈਣ ਪਰਮ ਗਰੇਵਾਲ, ਇਹ ਵੀ ਭੈਣ ਹਰ ਰੋਜ਼ ਹਾਜ਼ਰੀ ਲਵਾਉਂਦੀ ਆਪਣੇ ਬਲੌਗ ਦੇ ਉੱਤੇ। ਬਹੁਤ ਬਹੁਤ ਧੰਨਵਾਦ ਭੈਣੇ, ਬਹੁਤ ਵਧੀਆ ਲੱਗਦਾ ਹੈ ਜਦ ਤੁਸੀਂ ਕਮੈਂਟ ਕਰ ਦਿੰਦੇ ਹੋਗੇ ਹੈ ਨਾ, ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਵਧੀਆ ਲੱਗਦਾ। ਤੇ ਤੀਸਰਾ ਕਮੈਂਟ ਆਪਾਂ ਨੂੰ ਆਏਗਾ ਜੀ ਬਾਈ ਦਾ, ਜਿਹੜੇ ਹੈਗੇ ਨੇਗੇ ਗਰੇਵਾਲ ਪੰਜਾਬੀ ਟਰੈਵਲ ਵਾਲੇ, ਉਹਨਾਂ ਦਾ ਕਮੈਂਟ ਆਇਆ। ਉਹ ਵੀ ਬਹੁਤ ਵਧੀਆ ਕਮੈਂਟ ਕਰਦੇ ਨੇ ਹਰ ਰੋਜ਼। ਅੱਜ ਵੀਰੇ ਨੇ ਦੋ ਕਮੈਂਟ ਕਰੇ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਹਰ ਰੋਜ਼ ਸਾਡਾ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਵਧੀਆ ਲੱਗਦਾ। ਤੁਹਾਡੇ ਵੀ ਬਲੌਗ ਬਹੁਤ ਸੋਹਣੇ ਹੁੰਦੇ ਨੇ। ਸਾਰਿਆਂ ਨੂੰ ਬੇਨਤੀ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਉਹਨਾਂ ਦੇ ਬਲੌਗ ਦੇਖਿਆ ਕਰੋ ਜ਼ਰੂਰ, ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਤੇ ਕੱਲ੍ਹ ਆਪਣੀ ਫੈਮਿਲੀ ਦੇ ਵਿੱਚ ਇੱਕ ਨਵਾਂ ਮੈਂਬਰ ਹੋਰ ਜੁੜਿਆ, ਵੀਰ ਦਾ ਨਾਮ ਹੈ ਦਿਲਪ੍ਰੀਤ ਸਿੰਘ। ਬਹੁਤ ਬਹੁਤ ਧੰਨਵਾਦ ਵੀਰੇ ਦਿਲਪ੍ਰੀਤ ਸਿੰਘ, ਤੁਸੀਂ ਇੱਦਾਂ ਹੀ ਕਮੈਂਟ ਕਰਿਓ, ਅੱਜ ਵੀ ਜ਼ਰੂਰ ਕਰਿਓ, ਤੇ ਆਪਾਂ ਤੁਹਾਡੀ ਡੀਪੀ ਵੀ ਜ਼ਰੂਰ ਦਿਖਾਵਾਂਗੇ, ਤੁਹਾਡਾ ਨਾਮ ਵੀ ਅਨਾਉਂਸ ਕਰਾਂਗੇ, ਤੇ ਕਮੈਂਟ ਵਧੀਆ ਕਰੋਗੇ ਤਾਂ ਤੁਹਾਡਾ ਕਮੈਂਟ ਦਾ ਸਕਰੀਨਸ਼ਾਟ ਵੀ ਲਗਾਵਾਂਗੇ। ਤੇ ਇੱਦਾਂ ਹੀ ਨਾਲ ਜੁੜੇ ਰਹੋ, ਬਹੁਤ ਵਧੀਆ ਲੱਗਦਾ ਤੇ ਦਿਲ ਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਹੈ ਨਾ, ਤੇ ਬਹੁਤ ਵਧੀਆ ਲੱਗਦਾ ਹੈਗਾ ਤਾਂ। ਤੇ ਤੇ ਇੱਕ ਬੇਨਤੀ ਆਪਾਂ ਕਰਨੀ ਹੈ ਜੀ, ਜਿਹੜੇ ਵੀ ਪੰਜਾਬ ਤੇ ਪਾਕਿਸਤਾਨ ਦੇ ਜੰਗ ਦੇ ਹਾਲਾਤ ਬਣੇ ਨੇ ਹੈ ਨਾ, ਆਪਾਂ ਸਾਰੇ ਜਣੇ ਮਿਲ ਕੇ ਬੇਨਤੀ ਕਰੀਏ ਵੀ ਦੇਖੋ ਜੰਗ ਨਾ ਲੱਗੇ, ਕਿਉਂਕਿ ਜੰਗ ਦੇ ਜਿਹੜੇ ਸਿੱਟੇ ਨੇ ਬਹੁਤ ਖਤਰਨਾਕ ਹੁੰਦੇ ਨੇ, ਬਹੁਤ ਭਿਆਨਕ ਹੁੰਦੇ ਨੇ ਹੈ ਨਾ, ਬਰਬਾਦੀ ਹੋ ਜਾਂਦੀ ਹੈ ਬਿਲਕੁਲ। ਤੇ ਜਿਹੜੇ ਮਨ ਲੀਡਰ ਨੇ ਉਹਨਾਂ ਨੇ ਤਾਂ ਬੈਠ ਕੇ ਹੁਕਮ ਦੇਣੇ ਨੇ ਹੈ ਨਾ, ਤੇ ਨੁਕਸਾਨ ਹੁੰਦਾ ਆਮ ਪਬਲਿਕ ਦਾ, ਤੇ ਮਰਦੇ ਨੇ ਆਪਣੇ ਭਰਾ, ਫੌਜੀ ਭਰਾ ਜਿਹੜੇ ਨਾ ਫੌਜ ਦੇ ਵਿੱਚ ਭਰਤੀ ਨੇ, ਉਹ ਵੀ ਆਪਣੇ ਹੀ ਨੇ ਸਾਰੇ, ਤੇ ਨੁਕਸਾਨ ਹੁੰਦਾ ਸਾਰਾ ਆਪਣਾ। ਤੇ ਉਹਨਾਂ ਦਾ ਉਹਨਾਂ ਨੇ ਬੈਠ ਕੇ ਹੁਕਮ ਦੇਣਾ ਕੁਰਸੀ ਦੇ ਉੱਤੇ ਹੈ ਨਾ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਨੀ ਵੀ ਸਾਰੇ ਮਿਲ ਕੇ ਅਰਦਾਸ ਕਰਿਓ ਵੀ ਕੋਈ ਜੰਗ ਨਾ ਲੱਗੇ, ਸੱਚੇ ਪਾਤਸ਼ਾਹ, ਕੋਈ ਇੱਦਾਂ ਦਾ ਵਕਤ ਨਾ ਆਵੇ ਆਪਣੇ ਤੇ ਹੈ ਨਾ, ਸਾਰੇ ਰਲ ਮਿਲ ਕੇ ਰਹਿਣ, ਪਿਆਰ ਨਾਲ ਰਹਿਣ। ਤੇ ਉੱਧਰ ਵੀ ਆਪਣੇ ਭਰਾ ਨੇ, ਇੱਧਰ ਵੀ ਆਪਾਂ ਹੈ ਨਾ, ਤੇ ਆਪਾਂ ਉਹਨਾਂ ਦੇ ਭਰਾ ਵਾਂਗੇ। ਤੇ ਇਹਦੇ ਵਿੱਚ ਮਾਸੂਮ ਜਾਨਾਂ ਜਦੋਂ ਜਾਂਦੀਆਂ ਤਾਂ ਬਹੁਤ ਦੁੱਖ ਲੱਗਦਾ ਦੇਖ ਕੇ, ਤੇ ਮਨ ਉਦਾਸ ਵੀ ਹੁੰਦਾ ਹੈ ਨਾ। ਤੇ ਬੇਨਤੀ ਸਾਰਿਆਂ ਨੂੰ, ਸਾਰੇ ਰਲ ਮਿਲ ਕੇ ਹੀ ਅਰਦਾਸ ਕਰਿਓ ਵੀ ਜੰਗ ਨਾ ਲੱਗੇ ਤਾਂ ਠੀਕ ਹੈ, ਕਿਉਂਕਿ ਜੰਗ ਦੇ ਜਿਹੜੇ ਸਿੱਟੇ ਨੇ ਬਾਅਦ ਦੇ ਵਿੱਚ ਬਹੁਤ ਖਤਰਨਾਕ ਨਿਕਲਦੇ ਨੇ। ਤੇ ਚਲੋ ਆਪਾਂ ਇੰਨੀ ਕੁ ਬੇਨਤੀ ਕਰ ਸਕਦੇ ਹਾਂ ਨਾ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਵੀ ਸੱਚੇ ਪਾਤਸ਼ਾਹ ਜੰਗ ਨਾ ਲੱਗੇ ਤੇ ਇੱਦਾਂ ਹੀ ਪਿਆਰ ਮੁਹੱਬਤ ਬਣਿਆ ਰਹੇ ਦੋਹਾਂ ਦੇਸ਼ਾਂ ਦੇ ਵਿੱਚ, ਹੈ ਨਾ। ਚਲੋ ਜੀ, ਅੱਜ ਲਈ ਇੰਨਾ ਕੁ ਤੇ ਮਿਲਦੇ ਹਾਂ ਦਿਨੇ ਹੋਰ ਆਪਾਂ ਨੇ ਕੀ ਕੀ ਕੰਮ ਕਰਨੇ ਨੇ, ਕੀ ਕਰਨਾ।
ਪਲੈਂਟਾਂ ਦੇ ਘੋਲੂਗਾ ਕਿਵੇਂ ਪੈਂਦਾ ਹੁੰਦਾ ਉਹਦੇ ਉੱਤੇ ਫਰਸ਼ ਪਾਉਣਾ।
ਦੇਖੋ ਜੀ ਕਿੰਨਾ ਬੱਦਲ ਹੈ, ਗੱਜਦਾ ਲਸਕਦਾ,
ਹੈ।
ਉਹ 'ਚ ਪੈਂਦਾ ਹੁੰਦਾ ਗਾ, ਪਹਿਲਾਂ ਤਾਂ ਆਪਾਂ ਸੁੱਕਾ ਪਾ ਦਿੰਦੇ ਹੁੰਦੇ ਆ ਉਹਦੇ ਥੱਲੇ।
ਕਣੀ ਵੀ ਲੱਗ ਗਏ ਡਿੱਗਣ, ਕੋਈ ਕੋਈ ਮੀਂਹ ਦੀ ਤਿਆਰੀ ਹੈ ਬਿਲਕੁਲ।
ਨਾ, ਸੁੱਕਾ ਨਹੀਂ ਪਾਉਣੀ ਕੋਈ।
ਹਾਂ, ਨਾ ਸੁੱਕ ਗਿੱਲਾ ਕਰਕੇ ਪਤਲਾ ਪਤਲਾ।
ਦੇਖੋ ਜੀ
ਗਿੱਲਾ ਕਰਕੇ ਪਤਲਾ ਪਤਲਾ ਪਾਉਂਦੇ ਨੇ।
ਹਾਂ ਹਾਂ ਹਾਂ।
ਬਹੁਤ ਜ਼ਿਆਦਾ ਬੱਦਲ ਹੈ।
ਜ਼ੋਰ ਲਾ ਲਿਆ, ਮੰਨਿਆ ਨਹੀਂ ਹੈਗਾ। ਕਾਲਾ ਕਾਲੜਾ ਚੱਕ ਚੱਕ ਆਂਡੀਆਂ ਨਾ ਪਾਉਂਦਾ ਰਿਹਾ।
ਹੂੰ, ਐਂ ਥੋੜ੍ਹਾ ਪਾਈ।
ਜ਼ੋਰ ਲਾ ਲਿਆ, ਮੈਂ ਕਿਹਾ ਪਤਲਾ ਕਰਕੇ ਇਹ ਕਹਾਂ ਕਹਾਂ ਪਾ ਕੇ ਇਹ ਸਾਰਾ ਕਹਾਂ ਪਾ ਕੇ ਮੈਂ ਕਿਹਾ ਕਿਧਰੇ ਨਹੀਂ ਜਾਂਦਾ।
ਹੂੰ।
ਮੂਹਰਲੇ ਪਾਸੇ ਪਹਿਲਾਂ ਕਿਹਾ ਮੈਂ ਰੋਟੀ ਖਾਣ ਤੋਂ ਪਹਿਲਾਂ ਇੱਧਰਲੇ ਪਾਸੇ ਰੋਕ ਲਾ ਦੇ ਸੀਮੈਂਟ ਨਾਲ ਇੰਨੇ ਅੱਠ।
ਹੂੰ।
ਲਓ ਜੀ ਆ ਗਿਆ ਮੀਂਹ, ਦੇਖੋ।
ਕਿੱਡੀ ਤੇ ਗੱਲ
ਹੂੰ
ਕਿੰਨੇ ਸੋਹਣੇ ਲੱਗਦੇ ਨੇ, ਹਨਾ।
ਹੂੰ ਲਓ ਜੀ ਇਹ ਨੇ ਅੱਜ ਦੇ ਸੂਟ। ਇਹ ਹੈਗਾ ਜੀ ਫਿੱਕੇ ਰੰਗ ਦੇ ਵਿੱਚ ਸੂਟ ਸਿਆਣੀਆਂ ਮਾਤਾ ਵਾਸਤੇ ਤੇ ਆਲ ਓਵਰ ਸੂਟ ਨੇ। ਅੱਜ ਫਿਰ ਆਪਾਂ ਘਰੇ ਪਾਉਣ ਵਾਲੇ ਸੂਟ ਦਿਖਾਵਾਂਗੇ ਗਰਮੀਆਂ ਵਾਲੇ ਸਾਰੇ। ਤੇ ਪਹਿਲਾ ਸੂਟ ਇਹ ਦੇਖੋ ਜੀ, ਤੇ ਦੂਸਰਾ ਸੂਟ ਇਹ ਹੈ ਭੈਣਾਂ ਵਾਸਤੇ, ਆਲ ਓਵਰ ਸੂਟ ਹੈ, ਪੰਜ ਪੰਜ ਮੀਟਰ ਕੱਪੜਾ ਹੈ ਸਾਰਿਆਂ ਦਾ। ਤੇ ਦੇਖ ਸਕਦੇ ਹੋ ਤੁਸੀਂ ਰੰਗ ਡਿਜ਼ਾਈਨ। ਤੇ ਇੱਕ ਸੂਟ ਇਹ ਸੀਗਾ ਜੀ, ਦੇਖੋ ਜੀ ਬਹੁਤ ਪਿਆਰੇ ਰੰਗ ਨੇ, ਡਿਜ਼ਾਈਨ ਨੇ ਤੇ ਕੱਪੜਾ ਬਹੁਤ ਮੁਲਾਇਮ ਹੈ, ਘਿਓ ਵਰਗਾ। ਤੇ ਅਗਲਾ ਸੂਟ ਇਹ ਸੀਗਾ ਜੀ, ਦੇਖੋ ਕਿੰਨਾ ਵਧੀਆ ਰੰਗ ਡਿਜ਼ਾਈਨ ਹੈ। ਤੇ ਇੱਕ ਸੂਟ ਆਹ ਆ ਗਿਆ ਜੀ, ਤੇ ਇਸ ਤੋਂ ਅਗਲਾ ਸੂਟ ਆ ਗਿਆ ਜੀ ਆਹ ਵਾਲਾ। ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੇ ਸੋਹਣੇ ਰੰਗ ਨੇ, ਡਿਜ਼ਾਈਨ ਨੇ। ਤੇ ਆਹ ਮੈਚਿੰਗ ਸੂਟ ਆ ਗਿਆ ਜੀ, ਇਹਦੇ ਨਾਲ ਇੱਦਾਂ ਦੀ ਬੋਟਮ ਹੈ ਤੇ ਆਹ ਕਮੀਜ਼। ਤੇ ਇੱਕ ਆ ਗਿਆ ਜੀ ਇਹਦੇ ਨਾਲ ਦੀ, ਇਹ ਥੋੜ੍ਹਾ ਜਿਹਾ ਕਲਰ ਦਾ ਫਰਕ ਹੈ। ਇਹ ਆ ਗਈ ਜੀ ਬੋਟਮ ਤੇ ਆ ਗਿਆ ਕਮੀਜ਼। ਤੇ ਇੱਕ ਆ ਗਿਆ ਜੀ ਅਗਲਾ ਸੂਟ ਆਹ ਵਾਲਾ। ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਰੰਗ ਨੇ। ਦੁਬਾਰੇ ਨਿਗਾਹ ਮਾਰ ਲਓ ਜੀ ਸਾਰੇ ਰੰਗਾਂ ਦੇ ਉੱਤੇ।
ਬਹੁਤ ਵਧੀਆ ਮੁਲਾਇਮ ਕੱਪੜਾ ਹੈ ਤੇ ਕੀਮਤ ਇਹਨਾਂ ਦੀ ਹੈਗੀ ਸਾਰਿਆਂ ਦੀ, ਜਿਹੜਾ ਵੀ ਸੂਟ ਮਰਜ਼ੀ ਤੁਸੀਂ ਪਸੰਦ ਕਰ ਸਕਦੇ ਹੋ, ਚਾਰ ਸੌ ਪੱਚੀ ਰੁਪਈਏ, ਸਵਾ ਚਾਰ ਸੌ ਦੇ ਵਿੱਚ ਸਾਰੇ ਸੂਟ ਇਹ, ਜਿਹੜਾ ਮਰਜ਼ੀ ਲੈ ਲਓ। ਆਲ ਓਵਰ ਸੂਟ ਵੀ ਨੇ ਤੇ ਮੈਚਿੰਗ ਵੀ ਨੇ ਤੇ ਬਿਨਾਂ ਦੁਪੱਟਿਆਂ ਤੋਂ ਨੇ, ਦੁਪੱਟੇ ਇਹਨਾਂ ਨਾਲ ਨਹੀਂ ਹੈਗੇ, ਘਰੇ ਪਾਉਣ ਵਾਲੇ ਸੂਟ ਨੇ। ਤੇ ਇਹ ਸੂਟ ਇੱਕ ਵਾਰ ਤੁਸੀਂ ਲੈ ਕੇ ਸਮਾਓਗੇ ਤਾਂ ਤਿੰਨ ਚਾਰ ਸਾਲ ਨਹੀਂ ਪਾਟਦਾ। ਤੇ ਜੇ ਕਿਸੇ ਨੂੰ ਵੀ ਪਸੰਦ ਆਏ ਤਾਂ ਆਪਾਂ ਨੰਬਰ ਦੇਤਾ ਸਕਰੀਨ ਦੇ ਉੱਤੇ, ਇਹ 'ਤੇ ਕਾਲ ਕਰਿਓ, ਮੈਸੇਜ ਕਰਿਓ। ਧੰਨਵਾਦ ਜੀ। ਲਓ ਜੀ, ਮੀਂਹ ਹਟ ਗਿਆ ਤੇ ਨਿਕਲਿਆ ਧੁੱਪ, ਬਾਹਰ ਦਿਖਦੀ ਹੋਣੀ ਤੁਹਾਨੂੰ। ਤੇ ਆਪਾਂ ਫੇਰ ਆ ਕੇ ਬੈਠ ਗਏ ਦੁਕਾਨ ਦੇ ਵਿੱਚ। ਪਹਿਲਾਂ ਮੌਸਮ ਵਧੀਆ ਹੋਇਆ ਤੇ ਬਾਹਰ ਵਗ ਗਏ ਤੇ ਤੇ ਬਾਰਿਸ਼ ਵੀ ਆ ਗਈ ਤੀ, ਪਰ ਹੁਣ ਠੀਕ ਹੈ, ਮੌਸਮ ਸਾਫ਼ ਹੋ ਗਿਆ ਤੇ ਹੁਣ ਆਪਾਂ ਦੁਕਾਨ 'ਤੇ ਬੈਠੇ ਹਾਂ ਸ਼ਾਮ ਤੱਕ। ਲਓ ਜੀ, ਸ਼ਾਮ ਹੋ ਗਈ ਹੈ ਤੇ ਦੁਬਾਰਾ ਹੋ ਗਏ ਬੱਦਲ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ the and ਇੱਥੇ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਤੇ ਕਮੈਂਟ ਤਾਂ ਜ਼ਰੂਰ ਕਰਨਾ ਹੈ। ਤੇ ਮਿਲਾਂਗੇ ਜੀ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਕਮੈਂਟ ਕਰਨਾ ਨਾ ਭੁੱਲਿਓ, ਜ਼ਰੂਰ ਕਰਿਓ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।